ਡਾਕਟਰ ਸਾਹਿਬ, ਅੱਜ ਪ੍ਰੈਸ ਕਾਨਫਰੰਸ ਦਾ ਕੀ ਨਾਮ?
ਇਹ ਪਿਛਲੇ ਮਹੀਨੇ 25/8 ਨੂੰ ਧੁਲਕੇ ਲਾਗੇ ਇੱਕ ਲੜਕੇ ਦਾ ਮੋਟਰਸਾਈਕਲ ਖੋਹ ਲਿਆ ਸੀਗਾ ਤਿੰਨ ਲੜਕਿਆਂ ਨੇ, ਜਿਹੜਾ ਅਸੀਂ 25/8 ਨੂੰ ਮੁਕੱਦਮਾ ਦਰਜ ਰਜਿਸਟਰ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਉਹ ਤਿੰਨੇ ਲੜਕੇ ਜਿਹੜੇ ਆ ਇਲਾਕੇ ਦੇ ਵਿੱਚ ਮੋਟਰਸਾਈਕਲ ਲੈ ਕੇ ਤਰਨਤਾਰਨ ਸਾਈਡ ਤੇ ਚਲੇ ਗਏ। ਪੁਲਿਸ ਨੇ ਸਾਇੰਟੀਫਿਕ ਤਰੀਕੇ ਦੇ ਨਾਲ ਉਹਨਾਂ ਦੀ ਭਾਲ ਕੀਤੀ, ਸੀਸੀਟੀਵੀ ਫੁਟੇਜ ਤੇ ਹੋਰ ਆਪਣੇ ਸਾਧਨਾਂ ਨਾਲ ਉਹਨੂੰ ਅਸੀਂ ਸੈੱਟ ਕਰਕੇ ਇਹਨਾਂ ਤਿੰਨਾਂ ਲੜਕੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ 31/8 ਨੂੰ। 31/8 ਨੂੰ ਜਦੋਂ ਅਸੀਂ ਦੋ ਲੜਕੇ ਆਤਮਾ ਸਿੰਘ ਤੇ ਬੇਅੰਤ ਸਿੰਘ ਨੂੰ ਜਦੋਂ ਅਰੈਸਟ ਕੀਤਾ ਤਾਂ ਬੇਅੰਤ ਸਿੰਘ ਦੀ ਪੁੱਛ ਗਿੱਛ ਤੇ ਅਗਾਂਹ ਨਿਰਮਲ ਸਿੰਘ ਸਾਨੂੰ ਮਿਲ ਗਿਆ। ਆਤਮਾ ਸਿੰਘ ਜਿਹੜਾ ਇਹਦੇ ਵਿੱਚ ਜੁਵਨਾਈਲ ਸੀਗਾ, ਇਹਨੂੰ ਅਸੀਂ ਜੁਵਨਾਈਲ 'ਚ ਭੇਜ ਦਿੱਤਾ। ਬੇਅੰਤ ਔਰ ਅਰਸ਼ ਨਿਰਮਲ ਸਿੰਘ ਤੋਂ ਅਸੀਂ ਚਾਰ ਚਾਰ ਚੋਰੀ ਦੇ ਜਿਹੜੇ ਮੋਟਰਸਾਈਕਲ ਆ ਉਹ ਬਰਾਮਦ ਕਰ ਲਏ।
ਸਾਰੀ ਰਿਕਵਰੀ ਜਿਹੜੀ ਹੈ ਇਸ ਕੋਲ ਹੋਈ?
ਦੋ ਲੜਕਿਆਂ ਤੋਂ ਰਿਕਵਰੀ ਹੋਈ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਕੇਸ ਸੀ?
ਹਾਂਜੀ, ਹਾਂਜੀ, ਇਹਨਾਂ ਤੇ ਪਹਿਲਾਂ ਵੀ ਮੁਕੱਦਮਾ ਦਰਜ ਨੇ।
ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਦਾ ਜਿਹੜਾ ਵਾਰਦਾਤ ਦਾ ਜਿਹੜਾ ਅੰਜਾਮ ਜਿਹੜਾ ਵੱਧਦਾ ਜਾ ਰਿਹਾ, ਕੀ ਲੱਗਦਾ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ ਦੋਸ਼ ਕਿਤੇ ਨਾ ਕਿਤੇ ਘੱਟ ਦਿਖਾਈ ਦੇ ਰਿਹਾ?
ਦੇਖੋ, ਸਾਡੀ ਲਗਾਤਾਰ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਜਿਹੜਾ ਜੁਰਮ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਈਏ, ਪਰ ਨੈਸ਼ਨਲ ਹਾਈਵੇ ਆ ਤੇ ਨਾ ਕਿਤੇ ਤਾਂ ਕੋਈ ਨਾ ਕੋਈ ਵਾਰਦਾਤ ਕਰਕੇ ਚਲੇ ਜਾਂਦੇ ਨੇ, ਪਰ ਫਿਰ ਵੀ ਅਸੀਂ ਉਸ ਵਾਰਦਾਤ ਨੂੰ ਟਰੇਸ ਕਰਕੇ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਅਸੀਂ ਜੇਲ੍ਹ ਤੱਕ ਪਹੁੰਚਾਉਂਦੇ ਹਾਂ ਔਰ ਸਾਡੀ ਇਹ ਡਿਊਟੀ ਹੈ ਕਿ ਅਸੀਂ ਇਹਨਾਂ ਨੂੰ ਜੇਲ੍ਹ ਤੱਕ ਭੇਜੀਏ।
ਕੀ ਕਹਿ ਸਕਦੇ ਹਾਂ ਕਿ ਇਹਨਾਂ ਨਾਲ ਕੋਈ ਹੋਰ ਵੀ ਹੋ ਸਕਦੇ ਨੇ ਲੋਕ ਕਿ ਇਕੱਲੇ ਨੇ?
ਨਹੀਂ, ਨਹੀਂ, ਕੋਈ ਹੋਰ ਨਹੀਂ, ਇਹ ਤਾਂ ਸਿਰਫ ਆਪਣੇ ਹੀ ਸਮਝ ਲਓ ਕਿ ਨਸ਼ੇ ਦੀ ਪੂਰਤੀ ਜਾਂ ਸਮਝ ਲਓ ਕਿ ਆਪਣਾ ਖਰਚਾ ਚਲਾਉਣ ਦੇ ਲਈ ਇਹ ਵਾਰਦਾਤਾਂ ਕਰਦੇ ਨੇ।
ਕਿੰਨੀਆਂ ਕੁ ਵਾਰਦਾਤਾਂ ਇਹ ਕਬੂਲ ਕਰ ਚੁੱਕੇ ਹੋ?
ਅਜੇ ਤਾਂ ਅਸੀਂ ਚਾਰ ਚਾਰ ਮੋਟਰਸਾਈਕਲ, ਅੱਠ ਮੋਟਰਸਾਈਕਲ ਬਰਾਮਦ ਕੀਤੇ ਨੇ, ਸਾਡੇ ਕੋਲ ਰਿਮਾਂਡ ਤੇ ਨੇ, ਹੋਰ ਵੇਖਦੇ ਹਾਂ ਕਿੰਨੇ ਨਿਕਲਦੀਆਂ ਨੇ, ਟਰੇਸ ਹੁੰਦੀਆਂ।
ਵਾਰਦਾਤ ਕਰਦੇ ਸਮੇਂ ਕੁਝ ਨਾ ਕੁਝ ਜਿਹੜਾ ਹੁੰਦਾ ਹੈ ਅਚਾਨਕ ਜਿਹੜੀ ਲੋਕਾਂ ਨੂੰ ਹਥਿਆਰ ਦਿਖਾਉਂਦੇ ਨੇ, ਕੁਝ ਬਰਾਮਦ ਵੀ ਹੁੰਦਾ ਹੈ?
ਹਜੇ ਤਾਂ ਇਹੋ ਜਿਹਾ ਕੁਝ ਨਹੀਂ ਬਰਾਮਦ ਹੋਇਆ। ਇਹ ਤਾਂ ਵਾਰਦਾਤ ਕਰਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਫੜੇ ਜਾਂਦੇ ਨੇ ਉਸ ਵੇਲੇ ਤਾਂ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਫਿਰ ਤਾਂ ਇਹਨਾਂ ਦੇ ਕੋਲ ਬਰਾਮਦ ਹੀ ਕਰਨਾ ਪੈਂਦਾ।
ਕੀ ਕਹਿ ਸਕਦੇ ਹਾਂ ਕਿ ਸਾਊ ਜੀ ਬਾਬਾ ਬਕਾਲਾ ਸਾਹਿਬ ਦੇ ਕਿ ਬਾਹਰ ਦੇ ਨੇ?
ਇਹ ਬਾਹਰ ਦੇ ਨੇ।